ਹਾਂਜੀ ਪ੍ਰਧਾਨ ਜੀ।
ਮੈਂ ਗੁਲਜ਼ਾਰ ਸਿੰਘ ਥਿੰਦ, ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ, ਦਿਵਾਲੀ ਅਤੇ ਵਿਸ਼ਵਕਰਮਾ ਡੇ ਔਰ ਗੁਰਪੁਰਬ ਦੀਆਂ ਆਪਣੇ ਵੱਲੋਂ ਔਰ ਥਿੰਦ ਪਰਿਵਾਰ ਵੱਲੋਂ, ਦੇਸ਼ ਵਿਦੇਸ਼ ਵਸਦੇ ਵਾਸੀਆਂ ਵੱਲੋਂ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਇਹ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ ਔਰ ਸ਼ਹਿਰ ਵਾਸੀਆਂ ਨੂੰ ਚੜ੍ਹਦੀ ਕਲਾ 'ਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਸਤੀਸ਼ ਰਿਹਾਨ, ਵਾਰਡ ਨੰਬਰ ਚਾਰ, ਕੌਂਸਲਰ ਸ਼ਾਹਕੋਟ, ਸਾਬਕਾ ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ। ਮੈਂ ਇਸ ਦਿਵਾਲੀ ਦੇ ਸ਼ੁਭ ਅਵਸਰ ਤੇ, ਗੁਰਪੁਰਬ ਦੇ ਸ਼ੁਭ ਅਵਸਰ ਤੇ, ਭਗਵਾਨ ਵਿਸ਼ਵਕਰਮਾ ਡੇ ਜੀ ਦੇ ਸ਼ੁਭ ਅਵਸਰ ਤੇ ਦੇਸ਼ ਵਿਦੇਸ਼ ਦੇ ਵਿੱਚ ਸਾਰੇ ਹੀ ਵਸਦੇ ਭਰਾਵਾਂ ਨੂੰ, ਭੈਣਾਂ ਨੂੰ, ਸੱਜਣਾਂ ਨੂੰ, ਯਾਰ ਦੋਸਤਾਂ ਨੂੰ ਇਹ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਾਰੇ ਹੀ ਰਿਹਾਨ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ, ਇਹ ਗੁਰਪੁਰਬ ਦੇ, ਗੁਰੂ ਨਾਨਕ ਦੇਵ ਜੀ ਦੇ, ਭਗਵਾਨ ਵਿਸ਼ਵਕਰਮਾ ਜੀ ਦੇ, ਲਕਸ਼ਮੀ ਮਾਤਾ ਜੀ ਦੇ, ਕਿ ਇਹਨਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਸੁੱਖ ਸ਼ਾਂਤੀ ਬਖਸ਼ਣ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫੇਰ ਸਾਰੇ ਹੀ ਦੇਸ਼ ਵਿਦੇਸ਼ ਦੇ ਸ਼ਾਹਕੋਟ ਦੇ ਨਗਰ ਨਿਵਾਸੀਆਂ ਨੂੰ, ਆਪਣੇ ਵਾਰਡ ਦੇ ਭੈਣਾਂ ਭਰਾਵਾਂ ਨੂੰ ਕੋਟਨ ਕੋਟਨ ਮੁਬਾਰਕਬਾਦ ਦਿੰਦਾ। ਸਭ ਨੂੰ ਫੇਰ ਇੱਕ ਵਾਰ ਵਧਾਈਆਂ।
ਹਾਂਜੀ।
ਮੈਂ Missus J Chauhan, A P S College of Nursing the principal. ਇਸ ਦਿਵਾਲੀ ਦੇ ਮੌਕੇ ਤੇ ਮੈਂ ਸਾਰੇ ਸਟਾਫ ਵੱਲੋਂ, ਮੈਨੇਜਮੈਂਟ ਵੱਲੋਂ ਆਪਣੇ ਸਾਰੇ ਬੱਚਿਆਂ ਨੂੰ, ਜਿੰਨੇ ਬੱਚੇ ਦੇਸ਼ ਵਿਦੇਸ਼ਾਂ 'ਚ ਆ, ਸਾਰੀ ਜਗ੍ਹਾ ਕੰਮ ਕਰ ਰਹੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਦਿਵਾਲੀ ਦੀਆਂ ਸ਼ੁਭਕਾਮਨਾਵਾਂ। ਨਾਲੇ ਮੈਂ ਸਾਰਿਆਂ ਲੋਕਾਂ ਨੂੰ ਇਹ ਐਡਵਾਈਸ ਕਰਨਾ ਚਾਹੁੰਦੀ ਹਾਂ, ਦਿਵਾਲੀ ਆਪਾਂ ਪਟਾਕੇ ਨਾ ਵਜਾਈਏ, ਪੋਲਿਊਸ਼ਨ ਨਾ ਕ੍ਰੀਏਟ ਕਰੀਏ। ਵਧੀਆ ਹੋਊਗਾ ਜੇ ਆਪਾਂ ਗ੍ਰੀਨ ਦਿਵਾਲੀ ਮਨਾਈਏ। ਸਾਨੂੰ ਪੌਦੇ ਲਗਾਉਣੇ ਚਾਹੀਦੇ। ਇਹੀ ਗੱਲ ਆਪਣੇ ਬੱਚਿਆਂ ਨੂੰ ਸਿਖਾਈਏ ਕਿ ਦੀਵਾਲੀਆਂ ਦਿਵਾਲੀ ਦੇ ਟਾਈਮ ਪਟਾਕੇ ਨਾ ਵਜਾਓ, ਪੋਲਿਊਸ਼ਨ ਨਾ ਕ੍ਰੀਏਟ ਕਰੋ ਅਤੇ ਆਪਣੀ ਸੇਫਟੀ ਆਪਣੇ ਹੱਥਾਂ 'ਚ ਆ। ਅਤੇ ਸਾਰਿਆਂ ਨੂੰ ਹੈਪੀ ਦਿਵਾਲੀ।